N R I T V ਨਾਲ ਜੁੜਿਓ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨਾਲ ਜੁੜੀ ਹੋਈ ਹੈ। ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਮੰਤਰੀ ਪਦ ਤੋਂ ਅਸਤੀਫਾ ਦੇ ਦਿੱਤਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਅੱਜ ਕੈਬਨਿਟ ਮੰਤਰੀ ਦਾ ਜਿਹੜਾ ਨਵਾਂ ਵਿਸਤਾਰ ਹੋਇਆ, ਕੈਬਨਿਟ ਵਿੱਚ ਨਵਾਂ ਵਿਸਤਾਰ ਕੀਤਾ ਗਿਆ, ਤਾਂ ਨਵੇਂ ਮੰਤਰੀ ਜਿਹੜੇ ਆ ਐਂਟਰੀ ਹੋਈ ਆ ਸੰਜੀਵ ਅਰੋੜਾ ਦੀ, ਤਾਂ ਉਧਰ ਕੁਲਦੀਪ ਸਿੰਘ ਧਾਲੀਵਾਲ ਦੀ ਕੈਬਨਿਟ ਵਿੱਚੋਂ ਛੁੱਟੀ ਹੋ ਚੁੱਕੀ ਹੈ। ਤਾਂ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਇੱਕ ਪਾਸੇ ਦੇਖਿਆ ਗਿਆ ਕਿ ਲੁਧਿਆਣਾ ਵਿੱਚ ਵੱਡੀ ਚੋਣ ਹੁੰਦੀ ਹੈ ਤੇ ਉੱਥੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਹੁਣ ਜਿਹੜਾ ਅਸਤੀਫਾ ਦੇਣ ਦੀ ਗੱਲ ਸਾਹਮਣੇ ਆਈ ਹੈ ਤੇ ਚੋਣ ਵਿੱਚ ਵੱਡੀ ਜਿੱਤ ਦਰਜ ਕਰਦੇ ਆ ਸੰਜੀਵ ਅਰੋੜਾ। ਤਾਂ ਸੰਜੀਵ ਅਰੋੜਾ ਅੱਜ ਮੰਤਰੀ ਬਣਿਆ, ਤਾਂ ਉੱਥੇ ਹੀ ਇੱਕ ਮੰਤਰੀ ਦੀ ਛੁੱਟੀ ਹੋਣਾ ਲਗਭਗ ਤੈਅ ਮੰਨਿਆ ਜਾ ਰਿਹਾ ਸੀ, ਜੋ ਕਿ ਹੁਣ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਤੋਂ ਅਸਤੀਫਾ ਲੈ ਲਿਆ ਗਿਆ, ਅਸਤੀਫਾ ਦਿੱਤਾ ਗਿਆ, ਮਾਫ ਕਰਨਾ, ਅਸਤੀਫਾ ਦੇ ਦਿੱਤਾ ਆਪਣੇ ਅਹੁਦੇ ਤੋਂ ਕੁਲਦੀਪ ਸਿੰਘ ਧਾਲੀਵਾਲ ਨੇ ਤੇ ਮੰਤਰੀ ਪਦ ਦਾ ਜਿਹੜਾ ਉਹਨਾਂ ਦਾ ਵਾਪਸ ਲਿਆ ਗਿਆ। ਤੇ ਜੇਕਰ ਦੇਖਿਆ ਜਾਵੇ ਕਿ ਉਹਨਾਂ ਨੇ ਟਵੀਟ ਕਰਕੇ ਇੱਕ ਘੰਟਾ ਪਹਿਲਾਂ ਹੀ ਜਿਹੜੇ ਆ ਕੁਝ ਸ਼ਬਦ ਲਿਖੇ ਆ ਆਪਣੇ ਟਵਿੱਟਰ ਹੈਂਡਲ ਤੇ, ਉਹਨਾਂ ਲਿਖਿਆ ਕਿ ਆਪਣੇ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਮੇਰੀ ਮਿਹਨਤ ਜਾਰੀ ਹੈ। ਤਾਂ ਉਹਨਾਂ ਨੇ ਇਹ ਟਵੀਟ ਕਰਿਆ ਤੇ ਇੱਕ ਘੰਟਾ ਪਹਿਲਾਂ ਹੀ ਟਵੀਟ ਇਹ ਸਾਹਮਣੇ ਆਇਆ, ਤਾਂ ਇੱਕ ਘੰਟਾ ਪਹਿਲਾਂ ਹੀ ਸਹੁੰ ਚੁੱਕ ਸਮਾਗਮ ਹੋਇਆ ਤੇ ਐਨ ਆਰ ਆਈ ਮਾਮਲਿਆਂ ਸੰਬੰਧੀ ਵਿਭਾਗ ਹੈ ਜਿਹੜਾ ਉਹ ਵਾਪਸ ਜਿਹੜਾ ਕਿਤੇ ਨਾ ਕਿਤੇ ਲਿਆ ਗਿਆ ਕੁਲਦੀਪ ਸਿੰਘ ਧਾਲੀਵਾਲ ਤੋਂ ਤੇ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਤਾਂ ਬੀਤੇ ਕੱਲ੍ਹ ਹੀ ਜਿਹੜੀ ਆ ਜਾਣਕਾਰੀ ਮਿਲ ਰਹੀ ਸੀ ਕਿ ਇੱਕ ਮੰਤਰੀ ਨੂੰ ਹਟਾਇਆ ਜਾਏਗਾ। ਹਾਲਾਂਕਿ ਹਾਲਾਂਕਿ ਉਹ ਜਿਹੜਾ ਜਦੋਂ ਤੱਕ ਸਹੁੰ ਚੁੱਕੀ ਗਿਆ ਉਦੋਂ ਤੱਕ ਇਹ ਸਾਫ਼ ਨਹੀਂ ਹੋ ਸਕਿਆ, ਪਰ ਜਦੋਂ ਸਹੁੰ ਚੁੱਕ ਸਮਾਗਮ ਚੱਲ ਰਿਹਾ ਸੀ ਤਾਂ ਬਾਕੀ ਸਾਰੇ ਮੰਤਰੀ ਉੱਥੇ ਸ਼ਾਮਲ ਸੀਗੇ, ਅਮਨ ਅਰੋੜਾ ਨੂੰ ਛੱਡ ਕੇ। ਘਰੇਲੂ ਮਜਬੂਰੀ ਕਾਰਨ ਅਮਨ ਅਰੋੜਾ ਮੌਕੇ ਤੇ ਨਹੀਂ ਪਹੁੰਚ ਸਕੇ, ਪਰ ਕੁਲਦੀਪ ਸਿੰਘ ਧਾਲੀਵਾਲ ਜਦੋਂ ਉੱਥੇ ਨਹੀਂ ਆ ਪਹੁੰਚੇ ਤਾਂ ਉਸ ਤੋਂ ਸਾਫ਼ ਹੋ ਗਿਆ ਕਿ ਕੁਲਦੀਪ ਸਿੰਘ ਧਾਲੀਵਾਲ ਤੋਂ ਅਹੁਦਾ ਵਾਪਸ ਲੈ ਲਿਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੁਲਦੀਪ ਸਿੰਘ ਧਾਲੀਵਾਲ ਨੇ ਮੰਤਰੀ ਪਦ ਤੋਂ ਅਸਤੀਫਾ ਦੇ ਦਿੱਤਾ ਹੈ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਅਸਤੀਫਾ ਦਿੱਤਾ ਹੈ ਆਪਣੇ ਅਹੁਦੇ ਤੋਂ ਤੇ ਉੱਥੇ ਹੀ ਐਨ ਆਰ ਆਈ ਵਿਭਾਗ ਹੈ ਜਿਹੜਾ ਹੁਣ ਉਹ ਸੰਜੀਵ ਅਰੋੜਾ ਕੋਲ ਜਾ ਸਕਦਾ ਹੈ। ਤੇ ਜਿੱਥੇ ਇੱਕ ਪਾਸੇ ਕੈਬਨਿਟ ਵਿੱਚ ਬੜਾ ਵਿਸਥਾਰ ਹੋਇਆ ਤਾਂ ਉੱਥੇ ਹੀ ਹੁਣ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਕਿਤੇ ਨਾ ਕਿਤੇ ਨਾਰਾਜ਼ਗੀ ਵੀ ਉਹਨਾਂ ਦੀ ਨਜ਼ਰ ਆਈ ਹੈ ਕਿ ਉਹ ਸਹੁੰ ਚੁੱਕ ਸਮਾਗਮ 'ਚ ਨਹੀਂ ਪਹੁੰਚੇ। ਤਾਂ ਸਭ ਤੋਂ ਵੱਡੀ ਖਬਰ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਸਨ, ਜੋ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਅਕਸਰ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਸੀ ਕੁਲਦੀਪ ਸਿੰਘ ਧਾਲੀਵਾਲ। ਭਾਵੇਂ ਕਿਤੇ ਰੇਡ ਕਰਨ ਜਾਂਦੇ ਸੀ ਤਾਂ ਉਸ ਸਮੇਂ ਵੀ ਖੂਬ ਟਰੋਲ ਹੋਏ, ਜਦੋਂ ਇੱਕ ਜਿਹੜਾ ਅਹੁਦਾ ਨਹੀਂ ਸੀਗਾ, ਉਹ ਉਹਨਾਂ ਨੂੰ ਵਿਭਾਗ ਦਿੱਤਾ ਹੋਇਆ ਸੀ, ਜਿਹੜਾ ਕਿ ਵਿਭਾਗ ਹੈ ਹੀ ਨਹੀਂ ਸੀ। ਤਾਂ ਉਸ ਸਮੇਂ ਖੂਬ ਟਰੋਲ ਹੋਏ, ਭਾਵੇਂ ਕਿ ਵੱਡੇ ਅਹੁਦੇ ਜੇਕਰ ਹੁਣ ਤੱਕ ਦੇਖਿਆ ਜਾਵੇ ਕੁਲਦੀਪ ਸਿੰਘ ਧਾਲੀਵਾਲ ਨੂੰ ਮਿਲੇ ਸੀ। ਕੈਬਨਿਟ ਮੰਤਰੀ ਵਜੋਂ ਪੰਚਾਇਤ ਮੰਤਰੀ ਉਹਨਾਂ ਕੋਲ ਅਹੁਦਾ ਗਿਆ। ਜੇਕਰ ਖੇਤੀਬਾੜੀ ਮੰਤਰੀ ਦੀ ਗੱਲ ਕਰੀਏ ਤਾਂ ਖੇਤੀਬਾੜੀ ਵਿਭਾਗ ਉਹਨਾਂ ਕੋਲ ਗਿਆ ਰਿਹਾ, ਪਰ ਪਤਾ ਨਹੀਂ ਕੀ ਕੀ ਕਾਰਨ ਬਣੇ ਕਿ ਉਹ ਭਰੋਸਾ ਜਿਹੜਾ ਪਾਰਟੀ ਦਾ ਨਹੀਂ ਜਿੱਤ ਪਾਏ ਤੇ ਹੌਲੀ ਹੌਲੀ ਕਰਕੇ ਸਾਰੇ ਵਿਭਾਗ ਆ ਜਿਹੜੇ ਉਹਨਾਂ ਤੋਂ ਵਾਪਸ ਲੈ ਲਏ ਗਏ ਤੇ ਆਖਰ ਇਹ ਸਮਾਂ ਵੀ ਆਇਆ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਤੱਕ ਦੇਣਾ ਪਿਆ। ਤਾਂ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਐਨ ਆਰ ਆਈ ਵਿਭਾਗ ਮਾਮਲਿਆਂ ਸੰਬੰਧੀ ਉਹਨਾਂ ਕੋਲ ਇੱਕ ਹੀ ਵਿਭਾਗ ਰਹਿ ਗਿਆ ਸੀ ਜਿਸ ਤੋਂ ਅਸਤੀਫਾ ਦਿੱਤਾ ਹੈ ਤੇ ਇਸ ਤੋਂ ਹੁਣ ਲੱਗ ਰਿਹਾ ਹੈ ਕਿ ਕੈਬਨਿਟ ਮੰਤਰੀ ਵਜੋਂ ਛੁੱਟੀ ਹੈ ਜਿਹੜੀ ਕੁਲਦੀਪ ਸਿੰਘ ਧਾਲੀਵਾਲ ਦੀ ਹੋ ਚੁੱਕੀ ਹੈ। ਤਾਂ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅਸਤੀਫਾ ਦਿੱਤਾ ਗਿਆ ਹੈ ਤੇ ਨਾਰਾਜ਼ਗੀ ਵੀ ਕਿਤੇ ਨਾ ਕਿਤੇ ਉਹਨਾਂ ਦੀ ਸਾਹਮਣੇ ਆਈ ਹੈ ਜਦੋਂ ਉਹ ਸਹੁੰ ਚੁੱਕ ਸਮਾਗਮ 'ਚ ਨਹੀਂ ਪਹੁੰਚੇ, ਜਦੋਂ ਮੰਤਰੀ ਪਦ ਜਿਹੜਾ ਦਿੱਤਾ ਜਾ ਰਿਹਾ ਸੀ ਸੰਜੀਵ ਅਰੋੜਾ ਨੂੰ, ਤਾਂ ਸੰਜੀਵ ਅਰੋੜਾ ਨੂੰ ਜਦੋਂ ਮੰਤਰੀ ਪਦ ਦਿੱਤਾ ਗਿਆ ਤਾਂ ਉਸ ਸਮੇਂ ਕੁਲਦੀਪ ਧਾਲੀਵਾਲ ਨਹੀਂ ਪਹੁੰਚੇ, ਜਿਸ ਦੇ ਚੱਲਦਿਆਂ ਕਿਤੇ ਨਾ ਕਿਤੇ ਵੱਡਾ ਜਿਹੜਾ ਝਟਕਾ ਵੀ ਕਹਿ ਸਕਦੇ ਹੋ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਲੱਗਿਆ। ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲ ਰਹੀ ਹੈ ਕਿ ਆਪਣੇ ਅਹੁਦੇ ਤੋਂ ਅਸਤੀਫਾ ਉਹਨਾਂ ਨੇ ਦੇ ਦਿੱਤਾ ਤੇ ਇੱਕ ਘੰਟਾ ਪਹਿਲਾਂ ਉਹਨਾਂ ਨੇ ਟਵੀਟ ਵੀ ਕੀਤਾ ਹੈ ਕਿ ਮੇਰੀ ਜਿਹੜੀ ਸੇਵਾ ਉਹ ਲੋਕਾਂ ਪੰਜਾਬੀਆਂ ਲਈ ਜਾਰੀ ਰਹੇਗੀ। ਤਾਂ ਉਹਨਾਂ ਨੇ ਟਵੀਟ ਕੀਤਾ, ਆਪਣੇ ਪੰਜਾਬ ਦੇ ਲੋਕਾਂ ਲਈ ਭਲਾਈ ਲਈ ਮੇਰੀ ਮਿਹਨਤ ਜਾਰੀ ਰਹੇਗੀ। ਤਾਂ ਇਹ ਜਾਰੀ ਹੈ, ਇਹ ਟਵੀਟ ਹੈ ਜਿਹੜਾ ਇੱਕ ਘੰਟਾ ਪਹਿਲਾਂ ਹੀ ਆਂਦਾ ਹੈ। ਤੇ ਬੀਤੇ ਕੱਲ੍ਹ ਦੀ ਜੇਕਰ ਗੱਲ ਕਰੀਏ ਤਾਂ ਬੀਤੇ ਕੱਲ੍ਹ ਜਲ ਵਿਭਾਗ ਦੇ ਮੰਤਰੀ ਕੇਂਦਰ ਦੇ ਜਲ ਵਿਭਾਗ ਮੰਤਰੀ ਨਾਲ ਮੀਟਿੰਗ ਕਰਨ ਕਰਕੇ ਆਏ ਆ ਕੁਲਦੀਪ ਸਿੰਘ ਧਾਲੀਵਾਲ, ਪਰ ਉਹਨਾਂ ਨੂੰ ਸ਼ਾਇਦ ਰਾਤ ਨੂੰ ਹੀ ਇਹ ਖਬਰ ਮਿਲ ਗਈ ਹੈ ਕਿ ਉਹਨਾਂ ਕੋਲ ਹੁਣ ਐਨ ਆਰ ਆਈ ਵਿਭਾਗ ਨਹੀਂ ਰਿਹਾ, ਜਿਸ ਦੇ ਚੱਲਦਿਆਂ ਕੈਬਨਿਟ ਵਿੱਚੋਂ ਉਹਨਾਂ ਦੀ ਛੁੱਟੀ ਹੋ ਚੁੱਕੀ ਹੈ। ਤਾਂ ਇਹ ਹਾਲਾਂਕਿ ਇਹ ਕੁਝ ਸਮੇਂ ਬਾਅਦ ਸਾਰੀ ਜਾਣਕਾਰੀ ਪੁਖਤਾ ਸਾਹਮਣੇ ਆਈ ਜਾਏਗੀ, ਪਰ ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲ ਰਹੀ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ।